ਸੰਜੀਵ ਆਪਰੇਸ਼ਨ ਦੀ ਕਾਰਵਾਈ ਦੇ ਵਿੱਚ ਜ਼ਿਲ੍ਹਾ ਐਸਐਸ ਨਗਰ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਦੇ ਸਹਿਯੋਗ ਨਾਲ ਦਿੱਲੀ ਆਧਾਰਿਤ ਗੈਂਗਸਟਰ ਮਨਜੀਤ ਮਾਹਲ ਜੋ ਕਿ ਮੌਜੂਦਾ ਸਮੇਂ ਤਿਹਾਰ ਜੇਲ੍ਹ ਵਿੱਚ ਬੰਦ ਹੈ ਦੁਬਾਰਾ ਚਲਾਏ ਜਾ ਰਹੇ ਇੱਕ ਅਪਰਾਧਿਕ ਮੋਡੀਊਲ ਨੂੰ ਸਫਲਤਾਪੂਰਵਕ ਖਤਮ ਕੀਤਾ ਗਿਆ ਐਸਐਸਪੀ ਦੀਪਕ ਪਾਰਿਕ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ ਵੱਡਾ ਆਪਰੇਸ਼ਨ ਜਿਹੜਾ ਹੈ ਉਹਦੇ ਵਿੱਚ ਇੱਕ ਗੈਂਗਸਟਰ ਦੇ ਕੁਝ ਅਸੋਸੀਏਟਸ ਫੜੇ ਗਏ ਆ ਜਿਸ ਦੇ ਕਰਕੇ ਇੱਕ ਵੱਡੀ ਘਟਨਾ ਨੂੰ ਅੰਜਾਮ ਦੇਣ ਅੰਬਰਿਸ ਤੇ ਜਾ ਰਹੇ ਸੀਗੇ ਸੋ ਉਹਨੂੰ ਜਿਹੜਾ ਹੈਗਾ ਉਸ ਵੱਡੀ ਵਾਰਦਾਤ ਨੂੰ ਹੋਣ ਤੋਂ ਮੁਹਾਲੀ ਪੁਲਿਸ ਵੱਲੋਂ EDTF ਦੇ ਨਾਲ ਮਿਲ ਕੇ ਰੋਕਿਆ ਗਿਆ ਸੋ ਇਹ ਜਿਹੜੇ ਵਿਅਕਤੀ ਹੈਗੇ ਸਾਡ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਸ ਇਨਫੋਰਮੇਸ਼ਨ ਤੇ ਸਾਡੇ ਨਾਰਕੋਟਿਕ ਇੰਚਾਰਜ ਸੁਰਜੀਤ ਸਿੰਘ ਜੀ ਨੇ ਨਾਕਾ ਜਿਹੜਾ ਲਾਇਆ ਹੋਇਆ ਸੀਗਾ ਉਸ ਨਾਕੇ ਤੇ ਦੋ ਵਿਅਕਤੀ ਇਕਬਾਲ ਸਿੰਘ ਏਲੀਅਸ ਵਿਨੈ ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈਗਾ ਗੁਲਸ਼ਨ ਕੁਮਾਰ ਏਲੀਅਸ ਮੋਨੂ ਇਹ ਵੀ ਪੀਰਾਗੜੀ ਦਿੱਲੀ ਦਾ ਰਹਿਣ ਵਾਲਾ ਹੈਗਾ ਇਹ ਦੋ ਵਿਅਕਤੀ ਫੜੇ ਗਏ ਜਿਨ੍ਹਾਂ ਕੋਲੋਂ ਦੋ 30 ਕੈਲੀਬਰ ਦੇ ਪਿਸਤਲ ਬਰਾਮਦ ਕੀਤੇ ਗਏ 18 ਲਾਈਵ ਕਾਰਟ੍ਰਿਜ ਬਰਾਮਦ ਕੀਤੇ ਗਏ ਇੱਕ ਕਾਲੀ ਰੰਗ ਦੀ ਸਕੋਰਪੀਓ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ ਜਦੀ ਆਰਸੀ ਤੇ ਓਨਰਸ਼ਿਪ ਅਸੀਂ ਵੈਰੀਫਾਈ ਕਰ ਰਹੇ ਹਾਂ ਫਿਰ ਇਹਨਾਂ ਦੀ ਗਾਂ ਪੁਸ਼ਗਿਸ਼ ਤੇ ਇਹ ਖੁਲਾਸਾ ਇਹਨਾਂ ਨੇ ਕੀਤਾ ਕਿ ਸतीश ਕੁਮਾਰ ਇੱਕ ਮੋਕਮਪੁਰ ਅਮਰਸਦਰ ਰਹਿਣ ਵਾਲਾ ਹੈਗਾ ਜੋ ਕਿ ਸੱਟੇ ਬਾਜ ਜੀ ਦਾ ਕੰਮ ਕਰਦਾ ਹੈ। ਉਹਦੇ ਕਹੇ ਤੇ ਉਹ ਕਿਸੇ ਬੜੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦਾ ਸੀਗਾ। ਉਹਦੇ ਕਹੇ ਤੇ ਵੈਪਨ ਵਗੈਰੇ ਲੈ ਕੇ ਉੱਥੇ ਜਾ ਰਹੇ ਸੀਗੇ। ਸੋ ਆਪਣੇ ਪੰਜਾਬ ਬਾਰਡਰ ਤੇ ਇਹਨਾਂ ਨੂੰ ਧਰ ਲਿਆ ਗਿਆ। ਇਹਦੇ ਵਿੱਚ ਇੱਕ ਅਮਿਤ ਗੁਲੀਆ ਰੈਜ਼ੀਡੈਂਟ ਆਫ ਜੱਜਰ ਜਿਹੜਾ ਕਿ ਇੱਕ ਹੋਰ ਇਹਨਾਂ ਦਾ ਐਸੋਸੀਏਟ ਹੈਗਾ ਉਹ ਵੀ ਨਾਮਜ਼ਦ ਹੈਗਾ ਜਿਹਨੂੰ ਹਲੇ ਫੜੇ ਜਾਣਾ ਬਾਕੀ ਹੈ। ਉਹ ਅਸੀਂ ਹਰਿਆਣਾ ਪੁਲਿਸ ਨਾਲ ਤਾਲਮੇਲ ਕਰਕੇ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਾਰੇ ਜੋ ਹੈਗੇ ਇਹ ਦਿੱਲੀ ਬੇਟ ਗੈਂਗਸਟਰ ਹੈਗਾ ਮਨਜੀਤ ਮਹਾਲ ਉਹਦੇ ਲਈ ਇਹ ਉਹਦੇ ਲਈ ਐਸੋਸੀਏਟਸ ਹੈਗੇ ਉਹਦੇ ਲਈ ਕੰਮ ਕਰਦੇ ਰਹੇ ਸੋ ਇਹ ਮਨਜੀਤ ਮਹਾਲ ਜੋ ਹੈ ਇਹ ਪਹਿਲਾਂ ਵੀ ਕਈ ਜਿਹੜੇ ਸ਼ੂਟਿੰਗ ਦੇ ਔਰ ਕਈ ਵਾਰਦਾਤ ਪੰਜਾਬ ਦੇ ਵਿੱਚ ਹੈਗੀ ਉਹਦੇ ਵਿੱਚ ਇਨਵੋਲ ਰਹੇ ਸੋ ਪਰ ਪ੍ਰਾਇਮਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਹੁਣੇ ਸਾਹਮਣੇ ਆਇਆ ਹੈ ਕਿ ਜਿਹੜੇ ਇਕਬਾਲ ਸਿੰਘ ਏਲੀਅਸ ਵਿਨੈ ਤੇ ਗੁਲਸ਼ਨ ਕੁਮਾਰ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਹੈ ਦਿੱਲੀ ਦੇ ਤਿਹਾਰ ਜੇਡ ਦੇ ਵਿੱਚ ਵੀ ਇਹ ਦੋਨੇ ਜਣੇ ਰਹਿ ਕੇ ਆ ਚੁੱਕੇ ਹਨ ਸतीश ਕੁਮਾਰ ਦੀ ਹੁਣ ਤੱਕ ਕੋਈ ਕ੍ਰਿਮੀਨਲ ਪਿਛੋਕੜ ਦੇ ਬਾਰੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਬਾਕੀ ਤਫਦੀਸ਼ ਕੀਤੀ ਜਾ ਰਹੀ ਹੈ ਸੋ ਇਹਨਾਂ ਦੇ ਹੋਰ ਵੀ ਕੁ ਐਸੋਸੀਏਟਸ ਸਾਹਮਣੇ ਆਂਦੇ ਮੋਟਿਵ ਜਿਹੜਾ ਹੈ ਉਹ ਸਾਹਮਣੇ ਆਂਦਾ ਤੁਹਾਨੂੰ ਉਹਦੇ ਬਾਰੇ ਅਪਡੇਟ ਕੀਤਾ ਜਾਏਗਾ ਥੈਂਕ ਯੂ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਸਰ ਸਾਹਮਣੇ ਆਇਆ ਹੋਇਆ ਕਿੱਥੇ ਪੰਜਾਬ ਚ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਵੈਪਨਸ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ ਆਂ ਜਿਹੜੇ ਫੋਰਨ ਮੇਡ ਇਹ ਕਿੱਥੋਂ ਲੈ ਕੇ ਆਏ ਇਹ ਜਿਹੜੇ ਵੈਪਨਸ ਹੈਗੇ ਇਹਦੀ ਹੁਣ ਅਸੀਂ ਕਰ ਰਹੇ ਆਂ ਮਤਲਬ ਦੇ ਅਪੀਅਰ ਫੋਰਨ ਮੇਡ ਲੇਕਿਨ ਆਈ ਥਿੰਕ ਦੇ ਆਰ ਇੰਡੀਅਨ ਮੇਡ ਵੈਪਨਸ ਓਨਲੀ ਇਹਨਾਂ ਦੀ ਜਿਹੜੀ ਅਪੀਅਰੈਂਸ ਔਰ ਵਾਰਦਾਤ ਦਾ ਜਿਵੇਂ ਦੱਸਿਆ ਗਿਆ ਕਿ ਸतीश ਕੁਮਾਰ ਜੋ ਹੈ ਅਮ੍ਰਿਤਸਰ ਦਾ ਉਹਨੇ ਇਹਨਾਂ ਨੂੰ ਸੱਦਿਆ ਸੀਗਾ ਸੋ ਸतीश ਕੁਮਾਰ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਉਹਦੀ ਇੰਟਰੋਗੇਸ਼ਨ ਤੋਂ ਸਾਹਮਣੇ ਆਏਗਾ ਕਿ ਕੀ ਵਾਰਦਾਤ ਕਰਵਾਉਣਾ ਚਾਹ ਰਿਹਾ ਸੀਗਾ ਹਥਿਆਰਾਂ ਦੇ ਨਾਲ ਕੋਈ ਮਨਜੀਤ ਮਾਹਲ ਨੇ ਵੀ ਇਹਨੂੰ ਡਾਇਰੈਕਸ਼ਨ ਦਿੱਤੀ ਜੇ ਉਹ ਤੋਂ ਬੈਠ ਕੇ ਉਹ ਅਸੀਂ ਹਲੇ ਇੰਟਰੋਗੇਸ਼ਨ ਦੇ ਵਿੱਚ ਜਦੋਂ ਇਹਨਾਂ ਦਾ ਕੋਈ ਅਸੋਸੀਏਟ ਫੜਿਆ ਜਾਏਗਾ ਉਹ ਤੋਂ ਬਾਅਦ ਇਹ ਗਲ ਕਲੀਅਰ ਸਰ ਇਹ ਜੁਆਇੰਟ ਆਪਰੇਸ਼ਨ ਹੈ ਜੀਟੀਐਫ ਤੇ ਮਾਹਲੀ ਪੁਲਿਸ ਦਾ ਸੀਕ੍ਰੀਟ ਇਨਫੋਰਮੇਸ਼ਨ ਸੀ ਇਸ ਤਰ੍ਹਾਂ ਦੀ ਜੀ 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 ਇਹ ਜੁਆਇੰਟਲੀ ਅਸੀਂ ਕੰਮ ਕੀਤਾ ਹੈ ਕੁਝ ਅਕਿਊਜ਼ ਪੈਣਾ ਫੜੇਗੇ ਸੀਗੇ ਉਹਦੇ ਬਾਅਦ ਫਿਰ ਸਾਡੀ ਟੀਮਾਂ ਇਕੱਠੀਆਂ ਵਰਕ ਕਰਦੀ ਰਹੀ ਬਾਕੀ ਅਕਿਊਜ਼ ਵੀ ਫੜੇ ਜੇ ਤੇ ਹੁਣ ਵੀ ਜਿਹੜਾ ਜੁਆਇੰਟ ਕਰ ਰਵੇ ਸਾਡੀ ਚੱਲ ਰਹੀ ਹੈ ਇਹਨਾਂ ਦੇ ਹੋਰ ਅਸੋਸੀਏਟਸ ਨੂੰ ਕਾਬੂ ਪਰ ਹੈ ਸਰ ਜਿਹੜਾ ਇਕਬਾਲ ਤੇ ਗੁਲਸ਼ਨ ਹੈ ਇਹ ਦੋਨਾਂ ਦੇ ਕਿੱਥੇ ਕਿੱਥੇ ਦਿੱਲੀ ਐਨਸੀਆਰ ਤੇ ਪੰਜਾਬ ਦੇ ਵਿੱਚ ਵੀ ਕੋਈ ਮਾਮਲੇ ਹਰਿਆਣਾ ਦੇ ਵਿੱਚ ਮਾਮਲੇ ਹੁਣ ਤੱਕ ਸਾਹਮਣੇ ਆਏ ਹਨ ਕਿ ਹਰਿਆਣਾ ਦਿੱਲੀ ਦੇ ਵਿੱਚ ਤਾਂ ਇਹਨਾਂ ਦੇ ਮਾਮਲੇ ਹੈਗੇ ਆ ਪੰਜਾਬ ਦਾ ਪਿੱਛੋਂ ਘੜ ਅਸੀਂ ਚੈੱਕ ਕਰਦੇ ਹਾਂ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਮਾਮਲੇ ਨੂੰ ਦਰਜ ਜੇਗੇ। ਇਹਦੇ ਫਿਰ ਇਹ ਜਿਹੜੇ ਹੈਗੇ ਡਕੈਤੀ ਟਾਈਪ ਦੇ ਲੁੱਟਖੋਦੇ ਇਸ ਤਰੀਕੇ ਦੇ ਅਟੈਂਪਟ ਟੂ ਮਰਡਰ ਦੇ ਆਰਮ ਸੈਕ ਦੇ ਪਰਚੇ ਦਰਜ ਹੋਗੇ। ਸਰ ਇਹ ਸਿੱਧਾ ਦਿੱਲੀ ਤੋਂ ਆ ਰਹੇ ਸੀ ਜਾਂ ਫਿਰ ਇਹਨਾਂ ਨੇ ਪਹਿਲਾਂ ਟਿਕਾਣਾ ਬਣਾਇਆ ਹੁੰਦੀ ਮੌਲੀ ਦੇ ਲਾਗੇ-ਲਾਗੇ ਇੱਧਰ ਪਲਾਨਿੰਗ ਵਗੈਰਾ ਕਰ ਰਹੀ ਸੀ, ਡਾਇਰੈਕਸ਼ਨ ਵੀ ਵੇਖ ਰਹੇ ਸੀ। ਉਸ ਤੋਂ ਬਾਅਦ ਇਹਨਾਂ ਨੇ ਅੰਬਰ ਸੋਸਾਇਟੀ ਜਾਣਾ ਸੀ। ਇਹ ਦੇਖੋ ਦਿੱਲੀ ਐਗਜ਼ੈਕਟ ਦਿੱਲੀ ਤੋਂ ਆ ਰਹੇ ਸੀ ਜਾਂ ਕਿੱਥੋਂ ਆ ਰਹੇ ਸੀਗੇ ਉਹ ਤਾਂ ਅਸੀਂ ਇਨਟ੍ਰੋਗੇਸ਼ਨ ਦੇ ਵਿੱਚ ਦੇਖਾਂਗੇ, ਲੇਕਿਨ ਇਹਨਾਂ ਨੂੰ ਫੜਿਆ ਗਿਆ ਉੱਥੋਂ ਹੀ ਹੈ ਜਦੋਂ ਇਹ ਪੰਜਾਬ ਐਂਟਰ ਕਰ ਰਹੇ ਸੀ ਇਹ ਕਿਸੇ ਸਰ ਹੁਣਤਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਜਿੱਦਾਂ ਤੁਸੀਂ ਕਹ ਸतीश ਕੁਮਾਰ ਜਿਹੜਾ ਅੰਮ੍ਰਿਤਸਰ ਦਾ ਹੈ ਹੋਰ ਕੋਈ ਲੋਕਲ ਇਨਵੋਲਵਮੈਂਟ ਆਪਣੇ ਜ਼ਿਲ੍ਹੇ ਦੀ ਕਿ ਕਿਥੇ ਆ ਕੇ ਸਟੇ ਕਰਨਾ ਸੀ ਇਹ ਕਿਸ ਤਰ੍ਹਾਂ ਦੀ ਜਿਹੜੇ ਤੱਕ ਕੁਝ ਸਰ ਇਸ ਤਰ੍ਹਾਂ ਦਾ ਹੁਣ ਤੱਕ ਇਹ ਮੁਹਾਲੀ ਦੇ ਨਾਲ ਸੰਬੰਧਿਤ ਕੋਈ ਲੋਕਲ ਬੰਦਾ ਸਾਹਮਣੇ ਨਹੀਂ ਆਇਆ ਪਰ ਸतीश ਕੁਮਾਰ ਦੀ ਪੁਸ਼ਕਸ਼ ਡਿਟੇਲ ਕਰਾਂਗੇ ਤਾ ਉਹ ਤੋਂ ਕਲੀਅਰ ਹੋ ਜਾਏਗਾ ਕਿ ਕੋਈ ਲੋਕਲ ਇਹਨਾਂ ਦੀ ਠਹਿਰ ਸੀਡੀ ਕਿਨੂੰ ਹੰਮੇ ਸਰ ਮੈਂ ਇਹ ਕੁਝ ਪਲਦਾ ਕਿਸ ਗੈਂਗ ਦੇ ਤੇ ਉਹਨੂੰ ਟਾਰਗੇਟ ਕਰਨਾ ਚਾਹ ਰਹੇ ਸੀ ਇਹ ਅਸੀਂ ਹੁਣ ਨਹੀਂ ਕਹਿ ਸਕਦੇ ਕਿ ਕਿਸੇ ਗੈਂਗ ਨੂੰ ਟਾਰਗੇਟ ਕਰਨਾ ਚਾਹ ਰਹੇ ਸੀ ਕਿ ਸतीश ਕੁਮਾਰ ਦਾ ਕੋਈ ਗੈਂਗ ਗੈਂਗਸਟਰ ਪਿਛੋਕੜ ਹੁਣ ਤੱਕ ਸਾਹਮਣੇ ਨਹੀਂ ਆਇਆ ਸੋ ਇਹ ਕਿਹੜੀ ਵਾਰਦਾਤ ਨੂੰ ਅਨਜਾਨ ਦੇਣ ਲਈ ਵੈਦਰ ਹੀ ਹੈਡ ਹਾਇਰਡ ਥੈਮ ਉਹਨੇ ਨੂੰ ਹਾਇਰ ਕੀਤਾ ਸੀਗਾ ਕਿਸ ਤਰੀਕੇ ਨਾਲ ਕਿਹ ਉਹਗਲ ਕਲੀਅਰ ਕਰਾਂਗੇ ਸतीश ਕੁਮਾਰ ਸਰ ਇਹ ਜਿਹੜਾ 3 ਕੈਲੀਬਰ ਪਿਸਟਲ ਤੇ 18 ਜਿੰਦਾ ਕਾਰਤੂਸ ਹਨ ਇਹ ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿਥੋਂ ਲੈ ਕੇ ਆਏ ਸੀ ਕਿਹਨਾਂ ਨੇ ਇਹਨਾਂ ਨੂੰ ਲ logistic ਚੀਜ਼ਾਂ ਮੁਹੱਈਆ ਕਰਾਈ ਇਹ ਕੁਛ ਅਜੇ ਤੱਕ ਕੁਝ ਸਮਝ ਨਹੀਂ ਆਇਆ ਹੋ ਇਹਨਾਂ ਦਾ ਜਿਹੜਾ ਇੱਕ ਅਸੋਸੀਏਟ ਹਲੇ ਨਹੀਂ ਫੜਿਆ ਗਿਆ ਉਹਦੇ ਫੜੇ ਜਾਣ ਤੋਂ ਸਾਨੂੰ ਲੱਗਦਾ ਹੈ ਕਿ ਹੋਰ ਗਿਲ ਕਲੀਅਰ ਹੋਏਗੀ